ਗੁਰੂ ਜੀ, ਗੁਰੂ ਜੀ, ਉਦੋਂ ਦਾ ਸਵਾਲ ਅਧੂਰਾ ਰਹਿ ਗਿਆ ਸੀ ਜੀ।
ਇਹਦਾ ਸਵਾਲ ਅਧੂਰਾ ਰਹਿ ਗਿਆ ਜੀ, ਤੂੰ ਵੀ ਰਹਿ ਗਈ ਅਧੂਰੀ, ਮੈਂ ਵੀ ਰਹਿ ਗਿਆ ਅਧੂਰਾ।
ਆਏ ਅੱਜ ਪੁੱਛ ਲੈ ਪੁੱਤ, ਕਹਿੰਦਾ ਪਾਪਾ ਜੀ ਅੱਜ ਪੁੱਛ ਲੈ, ਮੈਂ ਪੁੱਛ ਲੈ ਪੁੱਤ।
ਮਾਨ ਸਾਹਿਬ, ਸਤਿ ਸ੍ਰੀ ਅਕਾਲ। ਮਾਨ ਸਾਹਿਬ, ਮੇਰਾ ਸਵਾਲ ਉਦੋਂ ਵੀ ਅਧੂਰਾ ਰਹਿ ਗਿਆ ਸੀ, ਤੁਹਾਨੇ ਉਸ ਦਿਨ ਵੀ ਸ- ਜਵਾਬ ਨਹੀਂ ਦਿੱਤਾ ਤੇ ਤੁਸੀਂ ਅੱਜ ਮੈਨੂੰ ਜਵਾਬ ਦਿਓ।
ਹਾਂ ਪੁੱਤ,
ਪਹਿਲਾਂ ਦੇ ਕਲਾਕਾਰ ਹੁੰਦੇ ਸੀ, ਤੁਹਾਡੇ ਵੇਲੇ ਦੇ ਹੁੰਦੇ ਸੀ, ਤੁਰਲੇ ਛੱਡ ਕੇ ਆਉਂਦੇ ਸੀ, ਕੁੜਤੇ ਪਜਾਮੇ ਪਾ ਕੇ ਆਉਂਦੇ ਸੀ, ਕੰਠੇ ਬੰਨ੍ਹ ਕੇ ਆਉਂਦੇ ਸੀ, ਪੱਗਾਂ ਬੰਨ੍ਹ ਕੇ ਆਉਂਦੇ ਸੀ ਤੇ ਗਾਣੇ ਗਾਉਂਦੇ ਸੀ, ਮਾਮਲਾ ਗੜਬੜ ਹੈ, ਗੜਬੜ ਹੈ।
ਤੁਹਾਡੇ ਵੇਲੇ ਦੇ ਜੀ, ਕੰਠ ਕੰਠ ਮਾਮਲਾ ਗੜਬੜ, ਮਾਮਲਾ ਕਿਸੇ ਦੇ ਹੱਥ 'ਚ,
ਤੂੰਬੀ ਹੁੰਦੀ ਸੀ, ਕਿਸੇ ਦੇ ਹੱਥ 'ਚ ਸਾਰੰਗੀ ਹੁੰਦੀ ਸੀ, ਤੁਹਾਡੇ ਹੱਥ 'ਚ ਮਾ- ਮਾਨ ਸਾਹਿਬ ਡਫਲੀ ਹੁੰਦੀ ਹੈ।
ਜਿਹੜੇ ਅੱਜ ਕੱਲ ਦੇ
ਜਿਹੜੇ ਅੱਜ ਕੱਲ੍ਹ ਦੇ ਕਲਾਕਾਰ ਨੇ, ਉਹ ਕੋਈ ਪਾਵਾ ਚੱਕੀ ਫਿਰਦਾ ਹੈ, ਕੋਈ ਸੰਗਲ ਚੱਕੀ ਫਿਰਦਾ ਹੈ, ਕੋਈ ਕਿਰਪਾਨਾਂ ਚੱਕੀ ਫਿਰਦਾ ਹੈ, ਕੋਈ ਡੰਗਰ ਗੰਡਾਸਾ ਚੱਕੀ ਫਿਰਦਾ ਹੈ, ਕੋਈ ਬੰਦੂਕਾਂ ਲੈ ਕੇ ਠਾਹ ਠਾਹ ਕਰੀ ਜਾਂਦਾ ਹੈ।
ਗੰਡਾਸਾ
ਮੈਨੂੰ ਇੱਕ ਗੱਲ ਸਮਝ ਨਹੀਂ ਆਈ, ਇਹ ਲੱਭਦੇ ਕਿਹਨੂੰ ਫਿਰਦੇ ਨੇ?
ਸੱਭਿਆ
ਕਿਹੜਾ ਸੱਭਿਆਚਾਰ ਤੋਂ ਸੱਪ ਕੱਢਣਗੇ ਇਹ? ਕਦੇ ਕਦੇ ਮੈਨੂੰ ਗੀਤ ਘੱਟ ਸਾਲਾ ਸਰਕਸ ਹੁੰਦਾ ਹੀ ਵੱਧ ਲੱਗਣ ਲੱਗ ਗਿਆ।
ਹੁਣ ਜਵਾਬ ਦਵਾਂ ਸਾਹਿਬ।
ਇਹ ਕਿਸੇ ਨੂੰ ਨਹੀਂ ਲੱਭਦੇ, ਮੈਨੂੰ ਲੱਭਦੇ ਫਿਰਦੇ ਆ।
ਮਾਨ ਸਾਹਿਬ ਇੱਕ ਨਾ,
Thank you, thank you.
Mann ਸਾਹਿਬ ਬਾਰਿਸ਼ ਆ ਗਈ ਤੁਹਾਡੀ।
ਸਾਰੇ ਇਸ ਬੱਚੇ ਦੇ ਨਾਮ।
ਮਾਨ ਸਾਹਿਬ ਬਾਰਿਸ਼ ਆ ਗਈ, ਛੱਲਾ ਹੁਣ ਤੁਹਾਡੀ ਫਿਲਮ ਹੋਣੀ ਚਾਹੀਦੀ ਹੈ ਮਾਨ ਸਾਹਿਬ ਜੀ। ਛੱਲਾ ਫਿਲਮ ਹੁਣ ਮਾਨ ਸਾਹਿਬ ਜੀ ਹੁਣ।
ਹਾਂ, ਮੈਂ ਇੱਕ ਮਿੰਟ।
ਬਹਿ ਜਾ ਬੈਠੋ। ਵਾਹ ਜੀ।